ਕੌਮ ਦੇ ਬੜੇ ਹੀ ਮਹਾਨ ਜਰਨੈਲ Sardar Hari Singh nalwa ਜੀ, ਜਿਨ੍ਹਾਂ ਦਾ ਨਾਂ ਜਿਹੜਾ ਸੀ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਨੇ ਹੱਥ ਨਾਲ ਹੀ ਸ਼ੇਰ ਮਾਰ ਦਿੱਤਾ ਸੀ, ਦਫਾੜ ਕਰ ਦਿੱਤਾ ਸੀ। ਉਸ ਤੋਂ ਬਾਅਦ Sardar Hari Singh nalwa ਜੀ ਦਾ ਨਾਂ ਜਿਹੜਾ ਸੀ, ਉਹ ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹਨਾਂ ਦੇ ਨਾਂ ਦਾ ਸਿੱਕਾ ਚੱਲਦਾ ਸੀ ਹਰੀਆ, ਤੇ ਇਹ ਉੱਥੋਂ ਦੇ ਗਵਰਨਰ ਵੀ ਰਹੇ। Sardar Hari Singh nalwa ਜੀ ਜਿਹੜੇ ਸਨ, ਜੰਮੂ ਐਂਡ ਕਸ਼ਮੀਰ ਦੇ 1820-21 ਦੇ ਵਿੱਚ ਗਵਰਨਰ ਰਹੇ ਸਨ। ਸਾਨੂੰ ਇਹਨਾਂ ਤੇ ਬੜਾ ਮਾਣ ਆ। ਉਸ ਤੋਂ ਬਾਅਦ ਇਹਨਾਂ ਨੇ ਕਿਲ੍ਹੇ ਬਣਾਇਆ ਜੀ, ਜਮਰੌਦ ਦਾ ਕਿਲ੍ਹਾ। ਜਮਰੌਦ ਦਾ ਕਿਲ੍ਹਾ ਜਿਹੜਾ ਸੀ ਇਹਨਾਂ ਨੇ ਬਣਵਾਇਆ ਤਾਂ ਕਿ ਕਾਬਲ ਤੱਕ ਜਿਹੜਾ ਸੀ ਇੱਕ ਸਿੱਖ ਰਾਜ ਸਥਾਪਿਤ ਕੀਤਾ। ਕਿੰਨਾ ਵਧੀਆ ਲੱਗਦਾ Sardar Hari Singh nalwa ਜੀ, ਇਹਨਾਂ ਦੀ ਵੱਡੀ ਕੁਰਬਾਨੀ, ਜਿਨ੍ਹਾਂ ਨੇ ਇੱਕ ਵੱਡਾ ਸਿੱਖ ਰਾਜ ਸਥਾਪਿਤ ਕੀਤਾ ਸੀ। ਮੈਂ ਤੁਹਾਡਾ ਆਪਣਾ principal Bachittar Singh Tarsikka, ਸਾਨੂੰ ਸਰਦਾਰ ਹਰੀ ਸਿੰਘ ਜੀ ਨੂੰ ਯਾਦ ਕਰਦਿਆਂ ਬੜੀ ਖੁਸ਼ੀ ਹੋ ਰਹੀ ਆ ਤੇ ਇੱਕ ਚੰਗਾ ਆ, ਬੱਚਿਆਂ ਦੇ ਇੱਕ ਵਿੱਚ ਵੱਡਾ ਮੈਸੇਜ ਜਾਵੇਗਾ। ਤੇ ਇੱਥੇ ਜਿਹੜੇ ਪਹਿਲਾਂ ਬੁੱਤ ਲੱਗੇ ਸਨ ਗਿੱਧੇ ਭੰਗੜੇ ਦੇ, ਉਹਨਾਂ ਦੇ ਖਿਲਾਫ ਆਪਾਂ ਹੀ ਆਵਾਜ਼ ਸਭ ਤੋਂ ਪਹਿਲਾਂ ਸ਼ੁਰੂਆਤ 'ਚ ਉਠਾਈ ਸੀ, ਤਾਂ ਲਗਭਗ 2018 ਦੇ ਵਿੱਚ, ਤਾਂ ਫਿਰ ਅਖਬਾਰਾਂ ਤੇ ਖਬਰਾਂ ਲਵਾਈਆਂ, ਬੜਾ ਪ੍ਰਚਾਰ ਕੀਤਾ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਇੱਥੋਂ ਬੁੱਤ ਚੁੱਕੇ ਗਏ। ਤਾਂ ਫਿਰ ਉਹਨਾਂ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਸਹਿਯੋਗ ਕੀਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਤੇ ਅੱਜ ਇੱਥੇ Sardar Hari Singh nalwa ਜੀ ਦਾ ਬੁੱਤ ਸਥਾਪਿਤ ਹੋ ਗਿਆ ਹੈ, ਜੋ ਸਿੱਖ ਰਾਜ ਦਾ ਪ੍ਰਤੀਕ ਆ। ਮੈਂ ਤੁਹਾਡਾ ਆਪਣਾ principal Bachittar Singh Tarsikka.